ਗੱਡੀ ਵੱਡੀ ਸੀਗੀ ਤੇ ਠੋਕ ਕੇ ਠੋਕ ਕੇ ਚੱਲ ਗਿਆ ਤੇ ਉੱਤੋਂ ਦੀ ਏਡਾ ਬੇਸ਼ਰਮ ਬੰਦਾ ਵੀ ਗੱਡੀ ਉੱਤੋਂ ਦੀ ਲੰਘਾ ਗਿਆ ਵਾ, ਇੰਨਾ ਨੀ ਵੀ ਬੰਦਾ ਬ੍ਰੇਕ ਲਾ ਲੇ। ਬੇਹੋਸ਼ੀ ਦੀ ਹਾਲਤ ਵਿੱਚ ਆ, ਐਮੀਲੇਟਰ ਤੇ ਪਿਆ ਹੋਇਆ ਵਾ।
ਤਾਂ ਆ ਕਿੱਥੋਂ ਰਹੇ ਸੀ ਤੇ ਕਿੰਨੇ ਵਜੇ ਦਾ ਟਾਈਮ ਰਾਤ ਦਾ?
ਸਰ, ਉਹ ਸ਼ਹੀਦਾਂ ਸਾਹਿਬ ਰੋਜ਼ ਡੇਲੀ ਜਾਂਦੇ ਆ, ਸੇਵਾ ਕਰਦੇ ਉੱਥੇ, ਤੇ ਆਉਂਦੇ ਪਏ ਸੀ ਸ਼ਹੀਦਾਂ ਸਾਹਿਬ ਤੋਂ ਤੇ ਇੱਥੋਂ ਗੱਡੀ ਬੰਦੇ ਨੇ ਠੋਕੀ ਆ। ਹਿਸਾਬ ਲਾ ਲਓ ਵੀ 20 ਗਜ ਦੂਰ ਜਾ ਕੇ ਬੰਦੇ ਨੂੰ ਉਹਨੇ ਸੁੱਟਿਆ ਵਾ। ਸੁੱਟਣ ਤੋਂ ਬਾਅਦ ਉੱਤੋਂ ਦੀ ਗੱਡੀ ਉਹਨੇ ਲੰਘਾਤੀ ਜੋ, ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਜੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਨਿਊ ਪ੍ਰਤਾਪ ਨਗਰ ਦਾ ਰਹਿਣ ਵਾਲਾ।
ਤੇ ਕੀ ਹੋਇਆ ਦੇਰ ਰਾਤ ਇੱਥੇ?
ਰਾਤੀ ਭਾਜੀ ਪਰਸੋਂ ਰਾਤ ਨੂੰ ਨਾ 1:20 ਮਿੰਟ ਦਾ ਟਾਈਮ ਸੀਗਾ ਤੇ ਗੱਡੀ ਵਾਲਾ ਆਇਆ, ਕਾਲੀ ਗੱਡੀ ਸੀਗੀ, ਗੱਡੀ ਵੱਡੀ ਸੀਗੀ ਤੇ ਠੋਕ ਕੇ ਠੋਕ ਕੇ ਚੱਲ ਗਿਆ ਤੇ ਉੱਤੋਂ ਦੀ ਏਡਾ ਬੇਸ਼ਰਮ ਬੰਦਾ ਵੀ ਗੱਡੀ ਉੱਤੋਂ ਦੀ ਲੰਘਾ ਗਿਆ ਵਾ, ਇੰਨਾ ਨੀ ਵੀ ਬੰਦਾ ਬ੍ਰੇਕ ਲਾ ਲੇ।
ਹੂੰ ਹੂੰ
ਬ੍ਰੇਕ ਨਹੀਂ ਲਾਈ, ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਭਾਜੀ ਉਹਨੇ।
ਹੂੰ ਹੂੰ ਹੂੰ
ਤੇ ਬੰਦਾ ਇਸ ਟਾਈਮ ਅਮਰਜੀਤ ਹਸਪਤਾਲ ਦੇ ਵਿੱਚ ਦਾਖਲ, ਅਮਨਦੀਪ ਹਸਪਤਾਲ ਦੇ ਵਿੱਚ ਦਾਖਲ ਆ।
ਹੂੰ
ਸਾਡੇ ਕੋਲ ਵੇਖ ਲਓ ਗੱਲ ਵੀ ਨਹੀਂ ਹੋਣ ਡਈ ਆਹ, ਤੇ ਬੰਦਾ ਬਿਲਕੁਲ ਮਤਲਬ ਕਿ ਬੇਹੋਸ਼ੀ ਦੀ ਹਾਲਤ ਵਿੱਚ ਆ, ਐਮੀਲੇਟਰ ਤੇ ਪਿਆ ਹੋਇਆ ਵਾ।
ਹੂੰ ਹੂੰ ਤਾਂ ਆ ਕਿੱਥੋਂ ਰਹੇ ਸੀ ਤੇ ਕਿੰਨੇ ਵਜੇ ਦਾ ਟਾਈਮ ਰਾਤ ਦਾ?
ਸਰ, ਉਹ ਸ਼ਹੀਦਾਂ ਸਾਹਿਬ ਰੋਜ਼ ਡੇਲੀ ਜਾਂਦੇ ਆ, ਸੇਵਾ ਕਰਦੇ ਉੱਥੇ, ਤੇ ਉਹਨਾਂ ਦੀ ਡਿਊਟੀ ਹੈਗੀ ਉੱਥੇ, ਪੱਕੀ ਡਿਊਟੀ, ਰੋਜ਼ ਰੋਜ਼ ਸੇਵਾ ਕਰਦੇ ਆ।
ਹੂੰ ਹੂੰ
ਉਹ ਸਾਰਾ ਉੱਥੇ ਸੰਭਾਲ ਦੇਖਭਾਲ ਕਰਦੇ ਆ ਤੇ ਬਾਅਦ 'ਚ ਲਾਸਟ ਤੇ 1 ਵਜੇ ਉੱਥੋਂ ਆਉਂਦੇ ਆ।
ਹੂੰ
ਤੇ ਰਾਤੀ ਥੋੜ੍ਹਾ ਮਤਲਬ ਕਿ 10-15 ਮਿੰਟ ਵੱਧ ਲੱਗ ਗਏ ਉਹਨਾਂ ਨੂੰ।
ਹੂੰ
ਤੇ ਆਉਂਦੇ ਪਏ ਸੀ ਸ਼ਹੀਦਾਂ ਸਾਹਿਬ ਤੋਂ ਤੇ ਇੱਥੋਂ ਗੱਡੀ ਬੰਦੇ ਨੇ ਠੋਕੀ ਆ।
ਹੂੰ
ਹਿਸਾਬ ਲਾ ਲਓ ਵੀ 20 ਗਜ ਦੂਰ ਜਾ ਕੇ ਬੰਦੇ ਨੂੰ ਉਹਨੇ ਸੁੱਟਿਆ ਵਾ।
ਹੂੰ
ਸੁੱਟਣ ਤੋਂ ਬਾਅਦ ਉੱਤੋਂ ਦੀ ਗੱਡੀ ਉਹਨੇ ਲੰਘਾਤੀ ਜੋ, ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਜੋ।
ਹੂੰ ਹੂੰ
ਐਡੀ ਇਨਸਾਨੀਅਤ ਮਰੀ ਹੋਈ ਬੰਦਿਆਂ ਦੀ।
ਹੂੰ ਤਾਂ ਡਾਕਟਰਾਂ ਦੇ ਵੱਲੋਂ ਕੀ ਕਿਹਾ ਗਿਆ ਜੀ ਹੁਣ?
ਡਾਕਟਰ ਕਹਿੰਦੇ ਵੀ ਪੈਸੇ ਲੱਗਣਗੇ, ਮਤਲਬ ਕਿ ਮੂੰਹ ਤੇ ਹੁਣ ਵੇਖੋ ਕਾਫੀ ਮਤਲਬ ਕਿ ਹੱਡੀਆਂ ਵਗੈਰਾ ਕਾਫੀ ਟੁੱਟ ਗਈਆਂ ਵਾ।
ਹੂੰ ਹੂੰ ਤੇ ਕੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੁਣ ਤੱਕ?
ਪੁਲਿਸ ਕੋ ਗਏ ਆ ਭਾਜੀ, ਕੱਲ੍ਹ ਵੀ ਗਏ ਹਾਂ, ਉਹਨਾਂ ਸਵੇਰ ਦਾ ਟਾਈਮ ਦਿੱਤਾ, ਸਵੇਰੇ ਵੀ ਗਏ ਆ।
ਹਾਂ ਹਾਂ।
ਮੁੜ ਕੇ ਉਹਨਾਂ ਸ਼ਾਮ ਦਾ ਟਾਈਮ ਦਿੱਤਾ ਵਾ, ਸ਼ਾਮੀ ਵੀ ਗਏ ਆ।
ਹੂੰ
ਤੇ ਹਾਲੇ ਤੱਕ ਕੋਈ ਵੀ ਪੁਲਿਸ ਵਾਲਾ ਉਹਨਾਂ ਭੇਜਿਆ ਨਹੀਂ ਆ ਵੀ ਜਾ ਕੇ ਵੀ ਬੰਦਾ ਕੋਈ ਇੱਕ ਅੱਧਾ ਕੈਮਰਾ ਵੀ ਚੈੱਕ ਕਰ ਲੇ।
ਹੂੰ
ਇੰਨੀ ਵੀ ਮਤਲਬ ਕਿ ਹਿੰਮਤ ਨਹੀਂ ਕਰਨ ਡਏ।
ਤੇ ਕਿੰਨੇ ਕੁ ਚੱਕਰ ਮਾਰੇ ਗਏ ਨੇ ਸਵੇਰ ਦੇ ਜੀ ਥਾਣੇ ਦੇ ਵਿੱਚ?
ਭਾਜੀ ਸਵੇਰ ਦੇ ਅਸੀਂ ਤਿੰਨ ਵਾਰੀ ਹੋ ਆਏ ਆ,
ਹੂੰ ਕੱਲ੍ਹ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ।
ਕੱਲ੍ਹ ਵੀ ਗਏ ਆ। ਕੱਲ੍ਹ ਉਹਨਾਂ ਸਾਨੂੰ ਅੱਜ ਦਾ ਟਾਈਮ ਦਿੱਤਾ ਸਵੇਰ ਦਾ, ਸਵੇਰ ਤੋਂ ਬਾਅਦ ਉਹਨਾਂ ਸਾਨੂੰ ਸ਼ਾਮ ਦਾ ਟਾਈਮ ਦਿੱਤਾ 4 ਤੋਂ 5, 5 ਤੋਂ 6, 7, 7 ਵਜੇ ਗਿਆ ਵਾ।
ਹੂੰ ਹੂੰ
ਤੇ ਹਾਲੀ ਵੇਖ ਲਓ ਟਾਈਮ ਤੁਸੀਂ ਆਪ ਵੇਖੋ ਕਿੰਨਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਨਿਊ ਪ੍ਰਤਾਪ ਨਗਰ ਦਾ ਰਹਿਣ ਵਾਲਾ।
ਤੇ ਕੀ ਹੋਇਆ ਦੇਰ ਰਾਤ ਇੱਥੇ?
ਰਾਤੀ ਭਾਜੀ ਪਰਸੋਂ ਰਾਤ ਨੂੰ ਨਾ 1:20 ਮਿੰਟ ਦਾ ਟਾਈਮ ਸੀਗਾ ਤੇ ਗੱਡੀ ਵਾਲਾ ਆਇਆ, ਕਾਲੀ ਗੱਡੀ ਸੀਗੀ, ਗੱਡੀ ਵੱਡੀ ਸੀਗੀ ਤੇ ਠੋਕ ਕੇ ਠੋਕ ਕੇ ਚੱਲ ਗਿਆ ਤੇ ਉੱਤੋਂ ਦੀ ਏਡਾ ਬੇਸ਼ਰਮ ਬੰਦਾ ਵੀ ਗੱਡੀ ਉੱਤੋਂ ਦੀ ਲੰਘਾ ਗਿਆ ਵਾ, ਇੰਨਾ ਨੀ ਵੀ ਬੰਦਾ ਬ੍ਰੇਕ ਲਾ ਲੇ।
ਹੂੰ ਹੂੰ
ਬ੍ਰੇਕ ਨਹੀਂ ਲਾਈ, ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਭਾਜੀ ਉਹਨੇ।
ਹੂੰ ਹੂੰ ਹੂੰ
ਤੇ ਬੰਦਾ ਇਸ ਟਾਈਮ ਅਮਰਜੀਤ ਹਸਪਤਾਲ ਦੇ ਵਿੱਚ ਦਾਖਲ, ਅਮਨਦੀਪ ਹਸਪਤਾਲ ਦੇ ਵਿੱਚ ਦਾਖਲ ਆ।
ਹੂੰ
ਸਾਡੇ ਕੋਲ ਵੇਖ ਲਓ ਗੱਲ ਵੀ ਨਹੀਂ ਹੋਣ ਡਈ ਆਹ, ਤੇ ਬੰਦਾ ਬਿਲਕੁਲ ਮਤਲਬ ਕਿ ਬੇਹੋਸ਼ੀ ਦੀ ਹਾਲਤ ਵਿੱਚ ਆ, ਐਮੀਲੇਟਰ ਤੇ ਪਿਆ ਹੋਇਆ ਵਾ।
ਹੂੰ ਤਾਂ ਆ ਕਿੱਥੋਂ ਰਹੇ ਸੀ ਤੇ ਕਿੰਨੇ ਵਜੇ ਦਾ ਟਾਈਮ ਰਾਤ ਦਾ?
ਸਰ, ਉਹ ਸ਼ਹੀਦਾਂ ਸਾਹਿਬ ਰੋਜ਼ ਡੇਲੀ ਜਾਂਦੇ ਆ, ਸੇਵਾ ਕਰਦੇ ਉੱਥੇ ਤੇ ਉਹਨਾਂ ਦੀ ਡਿਊਟੀ ਹੈਗੀ ਉੱਥੇ, ਪੱਕੀ ਡਿਊਟੀ, ਰੋਜ਼ ਰੋਜ਼ ਸੇਵਾ ਕਰਦੇ ਆ।
ਹਾਂ। ਹੂੰ। ਹੂੰ।
ਉਹ ਸਾਰਾ ਉੱਥੇ ਸੰਭਾਲ ਦੇਖਭਾਲ ਕਰਦੇ ਆ ਤੇ ਬਾਅਦ ਲਾਸਟ ਤੇ 1 ਵਜੇ ਉੱਥੋਂ ਆਉਂਦੇ ਆ ਤੇ ਰਾਤੀ ਥੋੜ੍ਹਾ ਮਤਲਬ ਕਿ 10-15 ਮਿੰਟ ਵੱਧ ਲੱਗ ਗਏ ਉਹਨਾਂ ਨੂੰ।
ਹੂੰ। ਹੂੰ।
ਤੇ ਆਉਂਦੇ ਪਏ ਸੀ ਸ਼ਹੀਦਾਂ ਸਾਹਿਬ ਤੋਂ ਤੇ ਇੱਥੋਂ ਗੱਡੀ ਬੰਦੇ ਨੇ ਠੋਕੀ ਆ।
ਹੂੰ।
ਹਿਸਾਬ ਲਾ ਲਓ ਵੀ 20 ਗਜ ਦੂਰ ਜਾ ਕੇ ਬੰਦੇ ਨੂੰ ਉਹਨੇ ਸੁੱਟਿਆ ਵਾ।
ਹੂੰ।
ਸੁੱਟਣ ਤੋਂ ਬਾਅਦ ਉੱਤੋਂ ਦੀ ਗੱਡੀ ਉਹਨੇ ਲੰਘਾਤੀ ਜੋ ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਜੋ।
ਹੂੰ। ਹੂੰ।
ਐਡੀ ਇਨਸਾਨੀਅਤ ਮਰੀ ਹੋਈ ਬੰਦਿਆਂ ਦੀ।
ਹੂੰ। ਤਾਂ ਡਾਕਟਰਾਂ ਦੇ ਵੱਲੋਂ ਕੀ ਕਿਹਾ ਗਿਆ ਜੀ ਹੁਣ?
ਡਾਕਟਰ ਕਹਿੰਦੇ ਵੀ ਪੈਸੇ ਲੱਗਣਗੇ, ਮਤਲਬ ਕਿ ਮੂੰਹ ਤੇ ਹੁਣ ਵੇਖੋ ਕਾਫੀ ਮਤਲਬ ਕਿ ਹੱਡੀਆਂ ਵਗੈਰਾ ਕਾਫੀ ਟੁੱਟ ਗਈਆਂ ਵਾ।
ਹੂੰ। ਹੂੰ। ਤੇ ਕੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੁਣ ਤੱਕ?
ਪੁਲਿਸ ਕੋ ਗਏ ਆ ਭਾਜੀ, ਕੱਲ ਵੀ ਗਏ ਹਾਂ, ਉਹਨਾਂ ਸਵੇਰ ਦਾ ਟਾਈਮ ਦਿੱਤਾ, ਸਵੇਰੇ ਵੀ ਗਏ ਆ।
ਹਾਂ। ਹਾਂ।
ਮੁੜ ਕੇ ਉਹਨਾਂ ਸ਼ਾਮ ਦਾ ਟਾਈਮ ਦਿੱਤਾ ਵਾ, ਸ਼ਾਮੀ ਵੀ ਗਏ ਆ ਤੇ ਹਾਲੇ ਤੱਕ ਕੋਈ ਵੀ ਪੁਲਿਸ ਵਾਲਾ ਉਹਨਾਂ ਭੇਜਿਆ ਨਹੀਂ ਆ ਵੀ ਜਾ ਕੇ ਵੀ ਬੰਦਾ ਕੋਈ ਇੱਕ ਅੱਧਾ ਕੈਮਰਾ ਵੀ ਚੈੱਕ ਕਰ ਲੇ।
ਹੂੰ। ਹੂੰ।
ਇੰਨੀ ਵੀ ਮਤਲਬ ਕਿ ਹਿੰਮਤ ਨਹੀਂ ਕਰਨ ਡਏ।
ਤੇ ਕਿੰਨੇ ਕੁ ਚੱਕਰ ਮਾਰੇ ਗਏ ਨੇ ਸਵੇਰ ਦੇ ਜੀ ਥਾਣੇ ਦੇ ਵਿੱਚ?
ਭਾਜੀ, ਸਵੇਰ ਦੇ ਅਸੀਂ ਤਿੰਨ ਵਾਰੀ ਹੋ ਆਏ ਆ,
ਹੂੰ। ਤਾਂ ਕੋਈ ਸੁਣਵਾਈ ਨਹੀਂ ਹੋ ਰਹੀ?
ਕੱਲ ਵੀ ਗਏ ਆ। ਕੱਲ ਉਹਨਾਂ ਸਾਨੂੰ ਅੱਜ ਦਾ ਟਾਈਮ ਦਿੱਤਾ ਸਵੇਰ ਦਾ, ਸਵੇਰ ਤੋਂ ਬਾਅਦ ਉਹਨਾਂ ਸਾਨੂੰ ਸ਼ਾਮ ਦਾ ਟਾਈਮ ਦਿੱਤਾ 4 ਤੋਂ 5, 5 ਤੋਂ 6, 7, 7 ਵਜੇ ਗਿਆ ਵਾ ਤੇ ਹਾਲੀ ਵੇਖ ਲਓ ਟਾਈਮ ਤੁਸੀਂ ਆਪ ਵੇਖੋ ਕਿੰਨਾ।
ਹੂੰ।